ABP ਸਾਂਝਾ ਤੁਹਾਨੂੰ ਰੱਖੇ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਖਾਸ ਪ੍ਰੋਗਰਾਮ ਦੇ ਬਹੁਤ ਹੀ ਖਾਸ ਐਪੀਸੋਡ ਦੇ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੀ ਦੁਨੀਆ ਵਿੱਚ ਰੂਹਾਨੀਅਤ ਨਾਲ ਸਰਸ਼ਾਰ ਕਰ ਦੇਣ ਵਾਲੇ ਤੇ ਪਵਿੱਤਰਤਾ ਦੇ ਸੋਮੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਅਸੀਂ ਪਹੁੰਚੇ ਹੋਏ ਹਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਵਿਖੇ। ਆਪਣੇ ਅੱਜ ਦੇ ਦਰਸ਼ਨਾਂ ਵਿੱਚ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਮਰਿਆਦਾ ਦੇ ਦਰਸ਼ਨ ਕਰਾਂਗੇ ਤੇ ਨਤਮਸਤਕ ਹੋਵਾਂਗੇ ਗੁਰੂ ਚਰਨਾਂ ਵਿੱਚ।
ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ।
ਰਾਤ ਦੇ ਪਹਿਲੇ ਪਹਿਰ ਤੇ ਸੁੱਖ ਆਸਨ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਦਾ ਵਾਤਾਵਰਣ ਬਹੁਤ ਹੀ ਸ਼ਾਂਤ ਤੇ ਮਨ ਟਿਕਾਊ ਹੁੰਦਾ ਏ। ਫਿਰ ਹੌਲੀ-ਹੌਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੇ ਕਿਵਾੜ ਖੁੱਲਣ ਦੀ ਉਡੀਕ ਵਿੱਚ ਸੰਗਤਾਂ ਇੱਥੇ ਜੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਸੇ ਜੰਤ ਪਏ ਹਰਿਆਵਲੇ।
ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਮਰਿਆਦਾ ਦੇ ਮੁਤਾਬਿਕ ਅੰਮ੍ਰਿਤ ਵੇਲੇ ਤੋਂ ਪੂਰੇ ਦਿਨ ਦਾ ਸਕੈਡਿਊਲ ਆਰੰਭ ਹੋ ਜਾਂਦਾ ਹੈ। ਵੱਖ-ਵੱਖ ਸਮਿਆਂ ਦੇ ਮੁਤਾਬਿਕ ਸਵੇਰੇ ਅੰਮ੍ਰਿਤ ਵੇਲੇ ਜਦੋਂ ਕਿਵਾੜ ਖੁੱਲ੍ਹਦੇ ਨੇ ਤਾਂ ਹੁੰਦੀ ਹੈ ਪੂਰੇ ਦਿਨ ਦੀ ਰੂਹਾਨੀ ਸ਼ੁਰੂਆਤ। ਹੁਣ ਵੀ ਥੋੜੇ ਸਮੇਂ ਬਾਅਦ ਸ਼੍ਰੀ ਦਰਬਾਰ ਸਾਹਿਬ ਦੇ ਕਿਵਾੜ ਖੁੱਲ੍ਹਣ ਵਾਲੇ ਨੇ। ਸੰਗਤਾਂ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਜਾਪ ਕਰ ਰਹੀਆਂ ਨੇ, ਦਰਸ਼ਨ ਦੀਜੈ ਖੋਲ ਕਿਵਾੜ। ਮੌਸਮ ਮੁਤਾਬਿਕ ਵੱਖ-ਵੱਖ ਸਮਿਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣ ਤੋਂ ਲਗਭਗ 2 ਕੁ ਘੰਟੇ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਕਿਵਾੜ ਖੁੱਲ੍ਹਦੇ ਨੇ ਤੇ ਕਿਵਾੜ ਖੁੱਲ੍ਹਣ ਤੋਂ ਪਹਿਲਾਂ ਸੰਗਤਾਂ ਦਰਸ਼ਨੀ ਡਿਊਟੀ ਦੇ ਅੱਗੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ।
ਸਮੇਂ ਤੇ ਗੁਰੂ ਘਰ ਦੇ ਸੇਵਾਦਾਰ ਕਿਵਾੜ ਖੋਲ੍ਹਦੇ ਨੇ ਤੇ ਸੰਗਤਾਂ ਆਪਣੇ ਗੁਰੂ ਦੇ ਦਰ ਵੱਲ ਵਧਦੀਆਂ ਨੇ, ਸਿਮਰਨ ਕਰਦੀਆਂ ਹੋਈਆਂ, ਗੁਰੂ ਜਸ ਗਾਇਨ ਕਰਦੀਆਂ ਹੋਈਆਂ। ਕਿਵਾੜ ਖੁੱਲਣ ਤੋਂ ਬਾਅਦ Sri ਹਰਿਮੰਦਰ ਸਾਹਿਬ ਵਿਖੇ ਪਹਿਲੇ ਪਹਿਰ ਦੀ ਚੌਂਕੀ ਦਾ ਮਨੋਹਰ ਕੀਰਤਨ ਆਰੰਭ ਹੋ ਜਾਂਦਾ ਹੈ ਤੇ ਇਸ ਵੇਲੇ ਤੱਕ ਸੰਗਤਾਂ ਵੀ ਵੱਡੀ ਗਿਣਤੀ ਵਿੱਚ Sri ਦਰਬਾਰ ਸਾਹਿਬ ਦੇ ਅੰਦਰ ਜੁੜਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਵੱਡੀ ਵੱਡੇ ਬੁਝ ਸਪਾ, ਵੱਡੀ ਵਡਿਆਈ ਜਾਂ ਪੁੱਛ ਨਾ ਦਾ, ਵੱਡੀ ਵਡਿਆਈ ਜੈ ਆਪੇ ਆਪ। ਨਾਨਕ ਕਾਰਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹੱਲਾ ਦੂਜਾ।
ਇਹੋ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੈ ਕਰੇ ਵੀਣਾ। ਇਕ ਨਾ ਭਾਣੇ ਘਟ ਲੈ, ਇਕ ਨਾ ਮਾਇਆ ਵਿੱਚ ਨਿਵਾਸ।
ਇਹ ਪਿਆਖ ਨ ਜਾਪਈ ਜੇ ਕਿਸੇ ਆਣੈ ਰਾਸ, ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪਰਗਾਸ। ਪੌੜੀ ਨਾਨਕ ਜੀ ਉਪਾਇ ਕੈ ਲਿਖਣਾ ਮੈਂ ਧਰਮ ਬਹਾਲਿਆ, ਤੇ ਸੱਚੇ ਸਚ ਨਿਬੜੈ ਚੁਣ ਵਖ ਕੱਢੇ ਜਗ ਵਾਲਿਆ। ਥਾਨ ਪਨ ਕੂੜਿਆ ਮੂੰਹ ਕਾਲੇ ਦੋਜ਼ਖ ਚਾਲਿਆ, ਤੇਰੇ ਰਚ ਸੱਜਣ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੇਂ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਪੌੜੀ ਨਾਨਕ ਜੀ ਉਪਾਇ ਕੈ ਲਿਖਣਾ ਮੈਂ ਧਰਮ ਬਹਾਲਿਆ। ਉਥੇ ਸੱਚੇ ਹੀ ਸੱਚ ਨਿਬੜੇ ਚੁਣ ਵਖ ਕਢੇ ਜਗ ਵਾਲਿਆ। ਥਾਉ ਨ ਪਾਇਨ ਕੂੜਿਆਰ ਮੂੰਹ ਕਾਲੇ ਦੋਸ਼ ਚਲਿਆ। ਤੇਰੇ ਨਾਹੀ ਰਤੇ ਸੇ ਜਣ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖਣਾ ਮੈਂ ਧਰਮ ਬਹਾਲਿਆ।
ਅੰਮ੍ਰਿਤ ਮੁਗਧ ਸਰਣਾਗਤੀ, ਜਿਨ ਗੋਬਿੰਦ ਰੰਗਾ ਰਾਮ ਰਾਜੇ। ਗੁਰ ਪੂਰੈ ਦਰ ਪਾਇਆ, ਹਰ ਭਗਤ ਇਕ ਮੰਗਾ। ਮੇਰੇ ਮਨ ਤਨ ਸ਼ਬਦ ਵਿਗਾਸਿਆ, ਜਪ ਅਨਖ ਤਰੰਗਾ।
ਕੁਝ ਸਮੇਂ ਬਾਅਦ ਫਿਰ ਸ਼ੁਰੂ ਹੁੰਦੀ ਹੈ Sri ਗੁਰੂ ਗ੍ਰੰਥ Sahib ਜੀ ਦੇ ਪਾਵਨ ਪ੍ਰਕਾਸ਼ ਦੀ ਤਿਆਰੀ।
Guru Sahib ਦੀ ਪਾਲਕੀ ਨੂੰ ਸ਼੍ਰੀ ਅਕਾਲ ਤਖਤ Sahib ਦੇ ਅੱਗੇ ਲਿਆ ਕੇ ਸੁਸ਼ੋਭਿਤ ਕੀਤਾ ਜਾਂਦਾ ਹੈ। ਇੱਥੇ ਤਾਜ਼ੇ ਫੁੱਲਾਂ ਨਾਲ ਪਾਲਕੀ ਦੀ ਸਜਾਵਟ ਦੀ ਸੇਵਾ ਵੀ ਕੀਤੀ ਜਾਂਦੀ ਹੈ। ਸ਼੍ਰੀ ਦਰਬਾਰ Sahib ਦੇ ਮੌਜੂਦਾ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ Sahib ਤੋਂ ਸ਼੍ਰੀ ਗੁਰੂ ਗ੍ਰੰਥ Sahib ਜੀ ਦੇ ਪਾਵਨ ਸਰੂਪ ਲੈ ਕੇ ਆਉਂਦੇ ਨੇ। ਸੰਗਤਾਂ ਦਾ ਸੈਲਾਬ ਆਪਣੇ ਜੁਗੋ ਜੁਗ ਅਟਲ ਗੁਰੂ ਦੇ ਸਵਾਗਤ ਲਈ ਹੱਥ ਜੋੜ ਕੇ ਖਲੋ ਜਾਂਦਾ ਏ। ਪਾਵਨ ਸਰੂਪ ਨੂੰ ਪਾਲਕੀ Sahib ਵਿੱਚ ਸੁਸ਼ੋਭਿਤ ਕੀਤਾ ਜਾਂਦਾ ਹੈ। ਫਿਰ ਸ਼ੁਰੂ ਹੁੰਦੀ ਹੈ ਸ੍ਰੀ ਗੁਰੂ ਗ੍ਰੰਥ Sahib ਜੀ ਦੀ ਆਪਣੇ ਅਸਥਾਨ ਤੇ ਬਿਰਾਜਮਾਨ ਹੋਣ ਲਈ ਸ੍ਰੀ ਹਰਿਮੰਦਰ Sahib ਦੀ ਯਾਤਰਾ। ਸੰਗਤਾਂ ਪਾਲਕੀ Sahib ਨੂੰ ਮੋਢਾ ਦੇਣ ਲਈ ਬੇਹਬਲ ਹੋ ਜਾਂਦੀਆਂ ਨੇ। Sri ਗੁਰੂ ਗ੍ਰੰਥ Sahib ਜੀ ਨੂੰ ਸ੍ਰੀ ਹਰਿਮੰਦਰ Sahib ਵਿਖੇ ਬਿਰਾਜਮਾਨ ਕਰਕੇ ਪੂਰੀ ਮਰਿਆਦਾ ਮੁਤਾਬਿਕ ਪ੍ਰਕਾਸ਼ ਕੀਤਾ ਜਾਂਦਾ ਹੈ। ਨਾਲ-ਨਾਲ ਸਿੰਘਾਂ ਵੱਲੋਂ ਗਾ ਕੇ ਸ਼ਬਦ ਪੜ੍ਹੇ ਜਾਂਦੇ ਨੇ।
ਤਨ ਤਨ ਹਮਾਰੇ ਭਾਗ, ਤਨ ਤਨ ਹਮਾਰੇ ਭਾਗ, ਕਰ ਆਇਆ ਪਿਰ ਮੇਰਾ। ਤਨ ਤਨ ਹਮਾਰੇ ਭਾਗ।
Sri Harmandir Sahib ਵਿਖੇ Guru Sahib ਦੇ ਪ੍ਰਕਾਸ਼ ਤੋਂ ਬਾਅਦ ਆਸਾ ਦੀ ਵਾਰ ਦਾ ਕੀਰਤਨ ਆਰੰਭ ਹੋ ਜਾਂਦਾ ਹੈ।
ਲਿਖਣਾ ਮੈਂ ਧਰਮ ਬਹਾਲਿਆ ਤੇ ਸੱਚੇ ਸੱਚ ਨਿਬੜੈ, ਚੁਣ ਵਖ ਕੱਢੇ ਜਗ ਮਾਲਿਆ, ਥਲ ਪਰ ਪੂਰਿਆ ਮੋਕਾਲੇ ਦੋਜ਼ਖ ਚਾਲਿਆ, ਕਰਨਾ ਰਤਿ ਨਿਰਗਏ ਹਾਰ ਗਏ ਸੇ ਠੱਗਣ ਵਾਲਿਆ। ਦੇਖਣਾ ਮੈਂ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
Sri ਹਰਿਮੰਦਰ ਸਾਹਿਬ ਦੀ ਪੂਰੇ ਦਿਨ ਦੀ ਪਵਿੱਤਰ ਮਰਿਆਦਾ ਵਿੱਚ ਹੋਰ ਕੀ ਕੁਝ ਸ਼ਾਮਿਲ ਹੈ, ਆਓ ਦਰਸ਼ਨ ਕਰੀਏ।
ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਪੁੱਛਤ ਪਥਿਕ ਤੇ ਹੈ ਮਾਰਗ ਨਾ ਤਾਰੇ ਪਗ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ।
ਇਹ ਅਸਥਾਨ ਹੈ Sri ਹਰਿਮੰਦਰ ਸਾਹਿਬ ਦੀ ਸਭ ਤੋਂ ਉੱਪਰਲੀ ਛੱਤ, ਜਿੱਥੇ Sri ਗੁਰੂ ਗ੍ਰੰਥ Sahib ਜੀ ਦੇ ਸਰੂਪ ਸੁਭਾਇਮਾਨ ਨੇ। ਇੱਥੇ ਨਿਰੰਤਰ Sri ਅਖੰਡ ਪਾਠ Sahib ਜੀ ਦੇ ਪਾਠ ਚੱਲਦੇ ਰਹਿੰਦੇ ਨੇ। ਆਓ ਤੁਸੀਂ ਵੀ ਆਨੰਦ ਮਾਣੋ ਇਸ ਅਸਥਾਨ ਦੇ ਰੂਹਾਨੀਅਤ ਭਰੇ ਝਲਕਾਰਿਆਂ ਦਾ।
ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੇ, ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ।
Sri ਦਰਬਾਰ Sahib ਦੀ ਸਭ ਤੋਂ ਉੱਪਰਲੀ ਛੱਤ, ਜਿੱਥੇ Sri ਗੁਰੂ ਗ੍ਰੰਥ Sahib ਜੀ ਦੇ ਪਵਿੱਤਰ ਸਰੂਪ ਸੁਭਾਇਮਾਨ ਹਨ, ਉੱਥੇ ਸੰਗਤਾਂ ਵੱਲੋਂ ਖੁਲਵਾਏ ਗਏ Sri ਅਖੰਡ ਪਾਠ Sahib ਲੜੀਵਾਰ ਚੱਲਦੇ ਰਹਿੰਦੇ ਨੇ ਤੇ ਇਸ ਅਸਥਾਨ ਤੇ ਕਦੇ ਵੀ Sri ਗੁਰੂ ਗ੍ਰੰਥ Sahib ਜੀ ਦਾ ਸੁਖਾਸਨ ਨਹੀਂ ਕੀਤਾ ਜਾਂਦਾ।
ਪਗ ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
ਸੰਗਤਾਂ ਆਪਣੀ ਰੂਹ ਦੇ ਸਕੂਨ ਦੀ ਪ੍ਰਾਪਤੀ ਲਈ ਇੱਥੇ ਆ ਕੇ ਘੰਟਿਆਂ ਬੱਧੀ ਪ੍ਰਭੂ ਦੀ ਭਗਤੀ ਵਿੱਚ ਲੀਨ ਹੁੰਦੀਆਂ ਨੇ।
ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
ਗੁਰੂ ਘਰ ਦੇ ਮਹਾਨ ਸ਼ਰਧਾਲੂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ Singh ਨੇ Sri ਹਰਿਮੰਦਰ Sahib ਤੇ ਸੁਨਹਿਰੀ ਪੱਤਰੇ ਲਗਾਉਣ ਦੀ ਸੇਵਾ ਕਰਵਾਈ,
ਪੁੱਛਤ ਸੁਹਾਗਣ ਹੈ ਕਰਮ ਦੁਹਾਗਣ ਕੇ, ਹਿਰਦੈ ਵਿਭਚਾਰ ਕਤ ਸਹਿਜਾ ਬੁਲਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
ਜਿਸ ਕਾਰਨ ਹੀ Sri ਹਰਿਮੰਦਰ Sahib ਅੱਜ ਪੂਰੀ ਦੁਨੀਆ ਵਿੱਚ ਗੋਲਡਨ ਟੈਂਪਲ ਵਜੋਂ ਪ੍ਰਸਿੱਧ ਹੈ।
ਪੁੱਛਤ ਪਥਿਕ ਤੇ ਹੈ ਮਾਰਗ ਨਾ ਧਾਰੇ ਪਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
Sri ਹਰਿਮੰਦਰ Sahib ਦੀ ਪਵਿੱਤਰ ਮਰਿਆਦਾ ਵਿੱਚ ਹਾਲੇ ਬਹੁਤ ਕੁਝ ਬਾਕੀ ਹੈ ਤੇ ਅਧਿਆਤਮਿਕਤਾ ਦੇ ਇਸ ਆਨੰਦ ਚੋਂ ਵੀ ਕਿਧਰੇ ਜਾਣ ਨੂੰ ਬਿਲਕੁਲ ਮਨ ਨਹੀਂ ਕਰਦਾ, ਪਰ ਜਲਦ ਮਿਲਾਂਗੇ ABP ਤੇ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ। ਪੁੱਛਤ ਪਥਿਕ ਤੇ ਹੈ ਮਾਰਗ ਨਾ ਧਾਰੇ ਪਗ।
Sri ਹਰਿਮੰਦਰ Sahib ਦੇ ਪ੍ਰਵੇਸ਼ ਦੁਆਰ ਤੇ ਲੱਗਿਆ ਸੁਨਹਿਰੀ ਪੱਤਰਾ ਮਹਾਰਾਜਾ ਰਣਜੀਤ Singh ਵੱਲੋਂ ਕਰਵਾਈ ਸੇਵਾ ਦੀ ਯਾਦ ਦਿਵਾਉਂਦਾ ਏ। ਇਸ ਪੱਤਰੇ ਤੇ ਮੂਲ ਮੰਤਰ ਸੁਨਹਿਰੀ ਅੱਖਰਾਂ ਵਿੱਚ ਉਕਰਿਆ ਹੋਇਆ ਏ।
ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
Dithe Sabhe Thanv Nahi Tudh Jeha, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਇਹ ਐਵੇਂ ਨਹੀਂ ਲਿਖ ਦਿੱਤਾ, ਇੱਥੇ ਅਕਾਲ ਪੁਰਖ ਆਪ ਸੇਵਾ ਕਰਨ ਆਏ। ਜਦੋਂ ਸੇਵਾ ਚੱਲਦੀ ਵੀ ਸੰਗਤਾਂ ਦੇਖਿਆ ਇੱਕ ਸੇਵਕ ਸੇਵਾ ਉਠਾਈ ਜਾ ਰਹੇ ਨੇ ਔਰ ਬਾਲਟਾ ਜਿਹੜਾ ਸੇਵਾ ਵਾਲਾ ਉਹ ਸਰੀਰ ਸਿਰ ਤੋਂ 1 ਫੁੱਟ ਉੱਚਾ ਹੈ। Guru Sahib ਨੂੰ ਜਾ ਕੇ ਦੱਸਿਆ, ਦੌੜੇ ਦੌੜੇ ਆਏ। ਉਸ ਵੇਲੇ ਦੀ ਜਿਹੜੀ ਯਾਦ ਹੈ ਉਹ ਹਰ ਕੀ ਪੌੜੀ ਹੈ। ਇੱਥੇ ਆ ਕੇ ਅਕਾਲ ਪੁਰਖ ਨੇ ਆਪ ਸੇਵਾ ਕੀਤੀ ਹੈ। ਇਸ ਵਾਸਤੇ ਇਹ ਨਹੀਂ ਵੀ ਸੋਨੇ ਦੇ ਮੰਦਰ ਕਰਕੇ ਇਸ ਕਹਿ ਦਿੱਤਾ Dithe Sabhe Thanv Nahi Tudh Jeha। ਇਸ ਵਾਸਤੇ ਕਿਹਾ ਅਕਾਲ ਪੁਰਖ ਆਪ ਇੱਥੇ ਹਾਜ਼ਰ ਹੋਏ ਨੇ। ਔਰ ਇਹੀ ਵਜ੍ਹਾ ਅੱਜ ਤੱਕ ਜਿਹੜਾ ਵੀ ਕੋਈ ਆਉਂਦਾ ਮਾਤ ਲੋਕ ਦਾ ਸੱਚਖੰਡ ਹੈ, ਉਹਦੇ ਮਨ ਨੂੰ ਸ਼ਾਂਤੀ ਹੀ ਮਿਲਦੀ ਹੈ।
ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
ਪੁੱਛਤ ਪਥਿਕ ਤੇ ਮਾਰਗ ਨਾ ਧਾਰੈ ਪਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਏ।
ਇੱਕ ਪਾਸੇ Sri ਹਰਿਮੰਦਰ Sahib ਦੇ ਕਿਵਾੜ ਖੁੱਲ੍ਹਦੇ ਨੇ ਤੇ ਕੀਰਤਨ ਦੀਆਂ ਮਿੱਠੀਆਂ ਧੁਨਾਂ ਪੂਰੀ ਫਿਜ਼ਾ ਵਿੱਚ ਗੂੰਜਣ ਲੱਗਦੀਆਂ ਨੇ ਤੇ ਦੂਸਰੇ ਪਾਸੇ Sri ਹਰਿਮੰਦਰ Sahib ਦੀ ਪਰਿਕਰਮਾ ਦੀ ਸਫਾਈ ਦੀ ਸੇਵਾ ਆਰੰਭ ਹੋ ਜਾਂਦੀ ਹੈ। ਸੰਗਤਾਂ ਦਾ ਸੈਲਾਬ ਪੂਰੇ ਤਨ ਮਨ ਨਾਲ ਸਫਾਈ ਦੀ ਸੇਵਾ ਦੇ ਵਿੱਚ ਜੁਟ ਜਾਂਦਾ ਹੈ ਤੇ ਸਰੋਵਰ ਦੇ ਵਿੱਚੋਂ ਪਾਣੀ ਦੀਆਂ ਬਾਲਟੀਆਂ ਲੈ ਕੇ ਪਰਿਕਰਮਾ ਦੀ ਸਫਾਈ ਦੀ ਸੇਵਾ ਥੋੜ੍ਹੇ ਸਮੇਂ 'ਚ ਮੁਕੰਮਲ ਹੋ ਜਾਂਦੀ ਹੈ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। Sri ਹਰਿਮੰਦਰ Sahib ਵਿਖੇ 24 ਘੰਟਿਆਂ 'ਚੋਂ ਕੋਈ ਪਲ ਅਜਿਹਾ ਨਹੀਂ ਹੁੰਦਾ ਜਦੋਂ ਇੱਥੇ ਸੇਵਾ ਨਾ ਹੁੰਦੀ ਹੋਵੇ। ਦਿਨ ਦੇ ਨਾਲ-ਨਾਲ ਰਾਤ ਦੇ ਸਮੇਂ ਵੀ Sri ਹਰਿਮੰਦਰ Sahib ਵਿਖੇ ਪੂਰੇ ਪਰਿਸਰ ਦੀ ਸੇਵਾ ਕੀਤੀ ਜਾਂਦੀ ਹੈ।
ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ।
ਜਦੋਂ Sri ਹਰਿਮੰਦਰ Sahib ਵਿਖੇ Sri ਗੁਰੂ ਗ੍ਰੰਥ Sahib ਜੀ ਦਾ ਪ੍ਰਕਾਸ਼ ਹੋ ਜਾਂਦਾ ਹੈ ਤਾਂ ਸੰਗਤਾਂ ਪਰਿਕਰਮਾ ਧੋਣ ਦੇ ਨਾਲ-ਨਾਲ ਬਾਕੀ ਸਫਾਈ ਵਿੱਚ ਜੁਟ ਜਾਂਦੀਆਂ ਨੇ। ਚਾਰੇ ਕੋਨਿਆਂ ਤੋਂ ਸ਼ਰਧਾਲੂ ਸਰੋਵਰ ਚੋਂ ਜਲ ਲੈ ਕੇ ਪੂਰਾ ਪਰਿਸਰ ਸਾਫ਼ ਕਰ ਦਿੰਦੇ ਨੇ ਤੇ ਨਾਲ ਹੀ ਹੋਰ ਸਭ ਥਾਵਾਂ ਦੀ ਸਫਾਈ ਸੁਖਾਸਨ ਤੋਂ ਬਾਅਦ ਵੀ ਕੀਤੀ ਜਾਂਦੀ ਹੈ।
ਤਹਾਂ ਤਹਾਂ ਉਠ ਧਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ।
ਫਿਰ ਜਿਵੇਂ-ਜਿਵੇਂ ਦਿਨ ਦੀ ਸ਼ੁਰੂਆਤ ਹੁੰਦੀ ਹੈ, ਉਵੇਂ-ਉਵੇਂ ਸ਼ਰਧਾਲੂਆਂ ਦੀ ਗਿਣਤੀ ਵੀ ਵੱਧਦੀ ਜਾਂਦੀ ਹੈ।
ਸੇਵਕ ਕੋ ਨਿਕਟੀ ਹੋਏ ਦਿਖਾਵੈ, ਨਿਕਟੀ ਹੋਏ ਦਿਖਾਵੈ।
ਪੂਰਾ ਦਿਨ ਕੀਰਤਨ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਰੂਹਾਨੀਅਤ ਦੇ ਮੁਜੱਸਮੇ ਅੱਗੇ ਨਤਮਸਤਕ ਹੁੰਦੀਆਂ ਨੇ।
ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ, ਤਤ ਕਾਲ ਹੋਏ ਆਵੈ।
Sri ਹਰਿਮੰਦਰ Sahib ਦੀ ਪਵਿੱਤਰ ਮਰਿਆਦਾ ਵਿੱਚ ਅੱਜ ਲਈ ਇੰਨਾ ਹੀ। ਅਗਲੇ ਐਪੀਸੋਡ ਵਿੱਚ ਦਰਸ਼ਨ ਕਰਾਂਗੇ Sri ਹਰਿਮੰਦਰ Sahib ਵਿਖੇ Sri ਗੁਰੂ ਗ੍ਰੰਥ Sahib ਜੀ ਦੇ ਸੁਖਾਸਨ ਮਰਿਆਦਾ ਦੇ।
ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।